ਤੈਨੂੰ ਮੱਤ ਕਿਤਨਾ ਆਊਗੀ? ਕੁੜੀ ਨੂੰ ਕੱਲੀ ਨੂੰ ਕਿਉਂ ਸ਼ਹਿਰ ਭੇਜਿਆ? ਇਹਨੂੰ ਕਿਉਂ ਨਹੀਂ ਨਾਲ ਘੱਲਿਆ? ਸ਼ਹਿਰ 'ਚ ਮੰਡੀਰ ਹਰਲ ਹਰਲ ਕਰਦੀ ਫਿਰਦੀ ਐ। ਜੇ ਕੱਲ ਦਿਹਾੜੇ ਕੋਈ ਉੱਨੀ ਇੱਕੀ ਹੋ ਗਈ ਨਾ, ਤੇ ਅੱਖਾਂ 'ਚ ਕਸੁੰਨ ਦੇ ਤੇ ਕਰੋ ਹੀ ਚੱਲੀ ਫਿਰ। ਤੂੰ ਕਲਾਸ ਕਿਉਂ ਨੀ ਲਾਉਣ ਗਿਆ ਆਈਲੈਟਸ ਦੀ?
ਮੇਰਾ ਸਿਰ ਪੀੜ ਹੁੰਦਾ ਪਿਆ, ਤਾਂ ਨਹੀਂ ਗਿਆ।
ਸਿਰ ਤਾਂ ਆਪੇ ਪੀੜ ਹੋਣਾ ਜਦੋਂ ਅੱਧੀ ਅੱਧੀ ਰਾਤ ਤੱਕ ਸਬਜ਼ੀ ਖੇਡਣਾ।
ਸਬਜ਼ੀ ਨਹੀਂ, ਪਬਜੀ।
ਪਬਜੀ ਕਬਜੀ ਜੋ ਵੀ ਆ, ਸਾਲਾ ਕੱਲੇ ਕੱਲੇ ਜੀ ਨੇ ਮੇਰਾ ਲਹੂ ਪੀ ਰੱਖਿਆ। ਉਹ ਕੰਜਰ ਦਿਆ, ਮਹੀਨਾ ਰਹਿ ਗਿਆ ਤੇਰੇ ਪੇਪਰਾਂ 'ਚ, ਟਿਕ ਕੇ ਪੜ੍ਹ ਲਾ, ਚੱਜ ਦੇ ਬੈਂਡ ਲੈ ਕੇ ਬਾਹਰ ਨਿਕਲ ਜੀ। ਪੰਜਾਬ ਦਾ ਬੇੜਾ ਤਾਂ ਗਰਕ ਹੋਣ ਵਾਲਾ ਹੀ ਆ, ਭਾਵੇਂ ਅੱਜ ਹੋ ਜਾਏ ਭਾਵੇਂ ਕੱਲ ਹੋ ਜਾਏ। ਕੱਖ ਨਹੀਂ ਬਣਨਾ ਤੇਰਾ ਇੱਥੇ ਰਹਿ ਕੇ, ਵਜਾਈ ਚੱਲੀ ਵਿਹਲਾ ਕੱਛਾ ਇੱਥੇ ਰਹਿ ਕੇ। ਫਿਰ ਤੂੰ ਵੀ ਲੋਕਾਂ ਨੂੰ ਹੱਕਦਾ ਫਿਰ ਲੀਡਰਾਂ ਦੀਆਂ ਰੈਲੀਆਂ ਲਈ। ਮੈਂ ਸਾਰਾ ਦਿਨ ਲੀਡਰਾਂ 'ਚ ਹੀ ਰਹਿਣਾ, ਜਿਹੜੀ ਮਰਜ਼ੀ ਸਰਕਾਰ ਆ ਜੇ, ਕੱਖ ਨਹੀਂ ਬਣਨਾ ਕਿਸੇ ਦਾ। ਉਹਨਾਂ ਨੇ ਆਪਦਾ ਢਿੱਡ ਹੀ ਭਰਨਾ, ਤੇ ਜਿਹੜੀ ਥੋੜੀ ਬਹੁਤ ਝੂਠ ਛੱਡ ਦਿੰਦੇ ਨਾ, ਉਹਨਾਂ ਸਾਡੇ ਵਰਗੇ ਕੌਲੀ ਚੱਟਾਂ ਦੇ ਘਰ ਚੱਲਦੇ ਆ। ਲੋਕਾਂ ਦੇ ਮਸਲੇ ਪੈਣ ਢੱਠੇ ਖੂਹ 'ਚ, ਉਹਨਾਂ ਦੀ ਜੁੱਤੀ ਦਾ ਯਾਦ ਨਹੀਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਦਰਾ, ਹੋ ਗਈ ਤਿਆਰੀ ਰੈਲੀ ਦੀ?
ਹਾਂਜੀ ਹਾਂਜੀ ਬਾਈ ਜੀ, ਪੂਰੀ ਹੋ ਗਈ।
ਝੰਡੀਆਂ ਝੁੰਡੀਆਂ ਲਾ ਕੇ ਜਿਵੇਂ ਮਰਜ਼ੀ ਬੱਸ ਪੂਰੀ ਭਰ ਕੇ ਲਿਆਈ, ਆ ਢਾਈ ਟੋਟਰੂ ਲੈ ਕੇ ਨਾ ਰੈਲੀ 'ਚ ਵੜ ਜੀ।
ਨਾ ਬਾਈ ਜੀ, ਪੂਰੀ ਬੱਸ ਤੁੰਨ ਕੇ ਲਿਆਵਾਂਗੇ ਜੀ।
ਬਥੇਰੇ ਕਮਾਇਆ ਪੰਜ ਸਾਲ ਤੋਂ ਵੀ, ਆਹੀ ਚਾਰ ਦਿਨ ਹੁੰਦੇ ਆ ਦਸਵੰਧ ਕੱਢਣ ਦੇ। ਜੇ ਆਪਾਂ ਜਿੱਤ ਗਏ ਤਾਂ ਐਤਕੀ ਤੈਨੂੰ ਹਲਕੇ ਵਾਲੀ ਜ਼ਿੰਮੇਵਾਰੀ ਲਾ ਦੇਣੀ ਹੈ, ਫਿਰ ਜਿੰਨਾ ਮਰਜ਼ੀ ਹਲਕਾ ਹੋ ਕੇ ਖਾਈ ਚੱਲੀ। ਚੰਗਾ, ਮਿਲਦੇ ਆ ਸਵੇਰੇ।
ਆ ਚੰਗਾ ਬਾਈ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਮੇਰੇ ਮੂੰਹ ਲੱਗੀ ਪੈਨੇ ਹੋ, ਮੇਰੇ ਮੂੰਹ ਨੂੰ ਤਰਾਂ ਲਮਕਦੀਆਂ। ਚਲੋ ਜਾ ਕੇ ਆਪਦਾ ਕੰਮ ਧੰਦਾ ਕਰੋ, ਵਿਹਲੜ ਕਿਸੇ ਥਾਂ ਦੇ। ਮੈਂ ਸਾਲਾ ਰੈਲੀ ਦੀ ਤਿਆਰੀ ਕਰਨੀ ਆਂਦੀ।